ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਆਸਟ੍ਰੇਲੀਆ ਮੁਬਾਰਕਬਾਦ ਹੈ ਮੋਹਨਵੀਰ ਬੱਲ ਨੂੰ ਅੱਜ ਦੇ ਇਸ ਮੇਲੇ ਦੇ ਲਈ। ਔਰ ਮੈਂ ਬੇਨਤੀ ਕਰੂੰਗਾ ਸਰਦਾਰ ਰਵੀ ਸ਼ੇਰ ਸਿੰਘ ਜੀ, ਆ ਅੰਬੇ ਦੇ ਬਾਪੂ ਜੀ ਆਉਂਦੇ ਆ, ਬਾਪੂ ਜੀ ਹੱਥ ਖੜਾ ਕਰ ਦਿਓ। ਆ ਬਾਪੂ ਅੰਬੇ ਦਾ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ, ਜਿਹਦੇ ਪੁੱਤ ਦਾ ਅੱਜ ਕਹਿੰਦੇ ਕਰੋੜ ਦੀ ਗੱਡੀ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ। ਇਹ ਹੈ ਸਰਦਾਰ ਰਵੀ ਸ਼ੇਰ ਸਿੰਘ, ਮਾਣ ਹੈ ਮੇਰੇ ਮਿੱਤਰੋ, ਸੁਰ ਸਿੰਘ ਦੀ ਧਰਤੀ ਹੈ। ਔਰ ਉਧਰ ਅਰਸ਼ ਖੱਖ, ਲਵ ਖੱਖ, ਪਿੰਦਾ ਖਹਿਰਾ, ਰਿੱਕੀ ਰਟੌਲ, ਗੁਰਤੇਜ ਦਿਓਲ, ਗਿੰਦੀ ਹੰਸਰਾ, ਪਿੰਦਾ ਪਟਵਾਰੀ, ਮੰਤਰੀ ਪ੍ਰੀਤ, ਇੰਦਰ ਮੰਗਟ, ਧੀਰੇ ਹੁਣਾਂ ਵੱਲੋਂ ਮਨੀ ਬਾਠ, ਡੈਨੀ ਸੋਹਲ, ਜੋਤੀ ਰਾਏ, ਚੰਨੀ ਢਿੱਲੋਂ, ਹਰਜੀਤ ਚਾਹਲ ਤੇ ਅੰਮ੍ਰਿਤ ਸੋਹੀ ਹੁਣਾਂ ਵੱਲੋਂ ਅੱਜ ਰੇਂਜ ਰੋਵਰ ਦਾ ਮਾਨ ਸਨਮਾਨ ਕਹਿੰਦੇ ਸੁਰ ਸਿੰਘ ਦੇ ਅੰਬੇ ਨੂੰ ਬਖਸ਼ਿਆ ਜਾ ਰਿਹਾ ਹੈ। ਮੇਰੇ ਪੰਜਾਬੀ ਵੀਰੋ, ਜਰਨੈਲ ਹਰੀ ਸਿੰਘ ਨਲੂਆ kabaddi ਕਲੱਬ ਮੈਲਬਨ ਵੱਲੋਂ ਇਹ ਮਾਨ ਸਨਮਾਨ ਬਖਸ਼ਿਆ ਜਾ ਰਿਹਾ। ਇੱਕ ਜੈਕਾਰਾ ਲਾਵਾਂਗੇ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੱਖਣ ਅਲੀ ਜੀ, ਦੋ ਬੋਲ ਅੰਬੇ ਦੇ ਲਈ ਤੁਹਾਡੇ ਵੱਲੋਂ ਵੀ ਹੋ ਜਾਣ।
ਸਰਦਾਰ ਰਵੀ ਸ਼ੇਰ ਸਿੰਘ ਜੀ, ਮਾਂ ਕਮਲਵੀਰ ਕੌਰ ਦੇ ਪੁੱਤਰ ਦਾ ਅੱਜ ਮਾਨ ਸਨਮਾਨ, ਰੇਂਜ ਰੋਵਰ ਗੱਡੀ, ਬਹੁਤ ਵੱਡੀ ਗੱਡੀ ਤੇ ਵੱਡੀ ਕੀਮਤ ਹੈ ਇਸ ਗੱਡੀ ਦੀ। ਵਿਦੇਸ਼ਾਂ ਦੇ ਵਿੱਚ ਵੀ ਬੱਚਿਆਂ ਦੀ ਇਹ ਡਿਮਾਂਡ ਹੁੰਦੀ ਹੈ, ਜਿਹੜੇ ਓਵਰ 16 ਹੁੰਦੇ ਨੇ, ਜਦੋਂ ਉਹਨਾਂ ਦਾ ਲਾਇਸੈਂਸ ਬਣਦਾ ਹੈ 16 ਸਾਲ ਦਾ, ਸ਼ਹਿਰ ਸ਼ਹਿਰ ਦੇ ਵਿੱਚ ਚਲਾਉਣ ਦਾ, ਉਦੋਂ ਹੀ ਉਹ ਮੰਗ ਕਰਨ ਲੱਗ ਪੈਂਦੇ ਨੇ ਵੀ ਅਸੀਂ ਰੇਂਜ ਰੋਵਰ ਗੱਡੀ ਲਵਾਂਗੇ। ਲੈ ਅੰਬਿਆ, ਤੇਰਾ ਸੁਪਨਾ kabaddi ਨੇ ਪੂਰਾ ਕੀਤਾ, ਪਰਮਾਤਮਾ ਨੇ ਪੂਰਾ ਕੀਤਾ, ਤੇਰੇ ਮਾਂ-ਬਾਪ ਦੀਆਂ ਅਰਦਾਸਾਂ ਨੇ ਪੂਰਾ ਕੀਤਾ, ਤੇਰੇ ਉਸਤਾਦਾਂ ਦੀ ਕਰਾਈ ਹੋਈ ਮਿਹਨਤ ਨੇ ਪੂਰਾ ਕੀਤਾ ਤੇ ਜ਼ਿੰਦਗੀ ਭਰ ਇਹ ਸਨਮਾਨ ਤੂੰ ਯਾਦ ਰੱਖਣਾ, ਕਿਉਂਕਿ ਇਹ ਐਡਾ ਵੱਡਾ ਸਨਮਾਨ ਅੱਜ ਤੱਕ ਜਿਹੜਾ ਹੈ ਕਿਸੇ ਪਲੇਅਰ ਦਾ ਨਹੀਂ ਹੋਇਆ। ਰੇਂਜ ਰੋਵਰ ਗੱਡੀ ਬਹੁਤ ਵੱਡੇ ਕੀਮਤ ਦੀ ਗੱਡੀ ਹੈ। ਅੱਜ ਮਾਨ ਸਨਮਾਨ।
ਅੱਜ ਬਾਜੂ ਭਲਵਾਨ ਦੇ ਕਹਿੰਦੇ ਚੇਲੇ ਦਾ ਸਨਮਾਨ ਕੀਤਾ ਜਾ ਰਿਹਾ ਹੈ। ਅੱਜ ਮੇਰੇ ਵੀਰੋ kabaddi ਦੇ ਵੱਡੇ ਸਟਾਰ ਦਾ ਸਨਮਾਨ ਜਿਹੜਾ ਇਸ ਵੇਲੇ ਖੇਡ ਮੈਦਾਨ ਅੰਦਰ ਰੇਂਜ ਰੋਵਰ ਦੇ ਨਾਲ ਕੀਤਾ ਜਾ ਰਿਹਾ ਹੈ, ਰੇਂਜ ਰੋਵਰ ਦੇ ਨਾਲ ਕੀਤਾ ਜਾ ਰਿਹਾ ਹੈ। ਔਰ ਇਹ ਮਾਣ ਹੈ ਮੇਰੇ ਵੀਰੋ, ਕੋਈ ਸਮਾਂ ਸੀ ਤੌਲੀਆਂ ਦਾ, ਗਲਾਸਾਂ ਦਾ, ਮੇਰੇ ਵੀਰੋ ਜੱਗਾਂ ਦਾ, ਅੱਜ ਸਮਾਂ ਰੇਂਜ ਰੋਵਰਾਂ ਦਾ ਹੈ, ਅੱਜ ਸਮਾਂ ਰੂਬੀਕੌਨਾਂ ਦਾ ਹੈ, ਅੱਜ ਸਮਾਂ ਕਹਿੰਦੇ ਮੇਰੇ ਪੰਜਾਬੀ ਵੀਰੋ ਹਾਰਲੇ ਮੋਟਰਸਾਈਕਲਾਂ ਦਾ ਹੈ। ਅੱਜ ਸਮਾਂ ਬਦਲ ਗਿਆ ਹੈ। ਆਓ ਸਾਹਮਣੇ ਮਾਨ ਸਨਮਾਨ ਇਸ ਵੇਲੇ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਹੈ। ਸਤਿਕਾਰ ਹੈ, ਗੇੜਾ ਲਾਉਣਾ ਹੈ? ਹਾਂ, ਇੱਕ ਗੇੜਾ ਲਾ ਦੇ, ਲਾ ਦੇ ਸ਼ੌਂਕ ਦਾ ਗੇੜਾ, ਮੁੱਲ ਤੇਰਾ ਕੀ ਲੱਗਦਾ ਹੈ? ਸੋ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਸਤਿਕਾਰ ਹੈ।
ਟੂਟੂ ਸਰਦਾਰਾਂ ਦੇ, ਸਾਡਾ ਖੇਡਾਂ ਵਿੱਚ ਨਾਮ, ਤਾਂਹੀਓਂ ਮੰਨਦਾ ਜਹਾਨ। ਸਾਡਾ ਖੇਡਾਂ ਵਿੱਚ ਨਾਮ, ਤਾਂਹੀਓਂ ਮੰਨਦਾ ਜਹਾਨ। ਉਹ ਗੁੱਟ ਫੜ ਜਦੋਂ ਕੈਂਚੀ ਜਿਹੀ ਪਾ ਦਿੰਦੇ ਨੇ। ਪੰਜਾਬੀਆਂ ਦਾ ਹੁੰਦਾ ਏ ਸੁਭਾਅ ਖਾੜਕੂ ਨੀ ਧੱਕੇ ਕਰੀਏ ਤਾਂ ਗੋਡੀਆਂ।
ਸੋ ਆ ਸਾਰੇ ਵੀ ਉਹ ਭਾਜੀ ਇੱਕ ਮਿੰਟ ਆਲੇ ਆ ਗੱਡਾ ਸਮਝ ਕੇ ਚੜ ਗਏ ਇੱਕ ਸਾਈਡ ਤੇ ਯਾਰ, ਮਿਹਰਬਾਨੀ ਕਰਕੇ। ਇਹ ਬਹੁਤ ਕੀਮਤੀ ਗੱਡੀ ਹੈ, ਸੋ ਆਪਾਂ ਪਰਹੇਜ਼ ਕਰੀਏ।
ਹਾਂ ਪਲੀਜ਼,
ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਹੈ,
ਲੋਕ ਹੀ ਨਿਕਲੇ, ਕੋਈ ਗੱਲ ਨਹੀਂ ਮੱਖਣ ਵਾਲੀ ਜੀ, ਨੋ ਪ੍ਰੋਬਲਮ ਆ, ਲੋਕ ਹੀ ਨਿਕਲੇ ਆ, ਕੋਈ ਗੱਲ ਨਹੀਂ। ਉਹ ਬੰਦੇ ਜ਼ਿਆਦੇ ਚੜ ਗਏ, ਉਹ ਲੋਕ ਨਿਕਲ ਗਏ, don't worry, thank you.
ਬੇਨਤੀ ਕਰਦੇ ਆ ਵੀ ਮਿਹਰਬਾਨੀ ਕਰਕੇ ਸਿਰਫ ਸਨਮਾਨ ਵਾਲੇ ਨੌਜਵਾਨ ਦੇ ਨਾਲ ਸਿਰਫ ਦੋ ਕੀ ਵੀਰ ਜਿਹੜੇ ਆ ਉਹ ਰਹਿਣ। ਤਾੜੀਆਂ ਮਾਰਦੇ ਜੀ ਜਿੱਧਰੋਂ ਜਿੱਧਰੋਂ ਦੀ ਗੱਡੀ ਜਾਂਦੀ ਹੈ। ਹੱਕ ਪ੍ਰੋਡਕਸ਼ਨ ਦਾ ਬਹੁਤ ਬਹੁਤ ਧੰਨਵਾਦ ਸਾਰੇ ਸਾਥੀਆਂ ਦਾ ਜਿਨ੍ਹਾਂ ਨੇ ਅੰਬੇ ਦਾ ਵੱਡਾ ਮਾਨ ਸਨਮਾਨ ਕੀਤਾ ਰੇਂਜ ਰੋਵਰ ਗੱਡੀ ਦੇ ਨਾਲ, ਇਹ ਵੱਡਾ ਮਾਨ ਸਨਮਾਨ ਦਿੱਤਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਵਧਾਈ ਹੈ, ਸ਼ੁਭ ਇੱਛਾਵਾਂ ਨੇ ਸਾਡੇ ਸਤਿਕਾਰਯੋਗ ਸਰ ਰਵੀ ਸ਼ੇਰ ਸਿੰਘ ਜੀ ਤੇ ਅੰਬੇ ਸੁਰ ਸਿੰਘ ਦੇ ਸਤਿਕਾਰਯੋਗ ਮਾਤਾ ਜੀ, ਮਾਤਾ ਕਮਲਵੀਰ ਕੌਰ ਜੀ, ਉਹਨਾਂ ਨੂੰ ਮੁਬਾਰਕਬਾਦ ਹੈ। ਅੱਜ ਉਹਨਾਂ ਦੇ ਪੁੱਤਰ ਦਾ ਮਾਨ ਸਨਮਾਨ ਰੇਂਜ ਰੋਵਰ ਗੱਡੀ ਦੇ ਨਾਲ ਹੋਇਆ। ਬਹੁਤ ਬਹੁਤ ਮੁਬਾਰਕਬਾਦ। ਟੀਮਾਂ
ਅੰਬਿਆ ਆ ਵੇਖ ਤੇਰਾ ਸਨਮਾਨ, ਆ ਮਾਰੋ ਤਾੜੀਆਂ ਫਿਰ। ਮਾਝੇ ਦਾ ਮਝੈਲ, ਪੰਜਾਬ ਦਾ ਮਾਣ, ਸੁਰ ਸਿੰਘ ਦਾ ਅੰਬਾ ਅੱਜ ਵੱਡੀ ਗੱਡੀ ਨਾਲ ਸਨਮਾਨਤਾ। ਜਰਨੈਲ ਹਰੀ ਸਿੰਘ ਨਲੂਆ kabaddi ਕਲੱਬ ਵਾਲਿਆਂ ਨੇ, ਖੱਖ ਪ੍ਰੋਡਕਸ਼ਨ ਵਾਲਿਆਂ ਨੇ ਮਾਣ ਬਖਸ਼ਦੇ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਅੰਦਰ ਰੇਂਜ ਰੋਵਰ, ਰੇਂਜ ਰੋਵਰ। ਕਹਿੰਦਾ ਸੋਚਿਆ ਹੀ ਨਹੀਂ ਸੀਗਾ, ਕਹਿੰਦਾ ਸਾਈਕਲ ਦਾ ਸੁਪਨਾ ਸੀਗਾ ਵੀ ਸਾਈਕਲ ਲੈ ਲਾਂਗੇ, ਪਰ ਆ kabaddi ਨੇ, ਖੇਡ kabaddi ਨੇ ਜੀ ਸਰ।
ਰੁਪਿੰਦਰ ਜੀ, ਇਹਦਾ ਮੁੱਲ ਦੱਸੋ ਕਹਿੰਦੇ ਕਿੰਨਾ ਆ? ਆਪਾਂ ਕਹਿੰਦੇ ਵੀ ਮਹਿੰਗੀ ਆ, ਇੰਡੀਆ ਦੇ ਵਿੱਚ ਕਿੰਨੇ ਦੀ ਪਈ ਆ ਇਹ ਦੱਸਦੀ ਆ ਜ਼ਰੂਰ। ਲਗਭਗ
ਲਗਭਗ ਮੱਖਣ ਅਲੀ ਜੀ 70 ਤੋਂ 80 ਲੱਖ ਦੀ ਇਹ ਗੱਡੀ ਹੈ ਜਿਹੜੀ ਪੰਜਾਬ ਦੇ ਵਿੱਚ ਆਉਂਦੀ ਹੈ ਰੇਂਜ ਰੋਵਰ। ਮੇਰੇ ਵੀਰੋ, ਵੱਡਾ ਜਿਵੇਂ ਕਹਿੰਦੇ ਹੁੰਦੇ ਆ ਵੀ ਵੱਡਾ ਪ੍ਰਾਈਜ਼ ਹੈ। ਕੱਲ ਪੈਸੇ ਦੀ ਨਹੀਂ ਗੱਲ, ਮਾਨ ਸਨਮਾਨ ਦੀ ਹੈ ਗੱਲ, ਮਾਨ ਸਨਮਾਨ ਦੀ ਹੈ। ਆਓ ਸਾਹਮਣੇ ਯੋਧਾ, ਤੇਰਾ ਨਡਾਲੇ ਵਿੱਚ ਮਾਨ ਸਨਮਾਨ ਹੋਇਆ ਅੱਜ। ਅੱਜ ਕਹਿੰਦੇ ਨੌਜਵਾਨ ਨੂੰ ਰੇਂਜ ਰੋਵਰ ਮਿਲ ਗਈ ਹੈ, ਸਤਿਕਾਰ ਬਖਸ਼ਿਆ ਗਿਆ। ਬਹੁਤ ਬਹੁਤ ਮੁਬਾਰਕਬਾਦ ਹੈ ਸ਼ਿਵ, ਮੁਬਾਰਕਬਾਦ ਹੈ ਤੁਹਾਨੂੰ ਸਾਰਿਆਂ ਨੂੰ। ਇੱਕ ਅੱਜ ਰੇਂਜ ਰੋਵਰ ਮਿਲ ਗਈ ਹੈ ਜੀ ਸਰ।
ਰੁਪਿੰਦਰ ਜੀ, ਮੱਖਣ ਮੱਖੀ ਕਹਿੰਦਾ ਵੀ ਸਟਾਰਟਿੰਗ ਦੇ ਦਿਨਾਂ ਦੇ ਵਿੱਚ ਮੈਂ ਇਹਨੂੰ ਘਰੋਂ ਲੈ ਕੇ ਆਉਂਦਾ ਰਿਹਾ। ਮੈਂ ਦੋ ਸ਼ਬਦ ਜਿਹੜੇ ਹੈ ਉਹ ਅੰਬੇ ਬਾਰੇ ਬੋਲਣੇ ਨੇ। ਬਾਜੂ ਬੈਂਕਾਂ ਵਾਲਾ ਇਹਦਾ ਉਸਤਾਦ ਹੈ, ਬਾਜੂ ਵੀ ਮੁਬਾਰਕਬਾਦ ਦਾ ਹੱਕਦਾਰ ਹੈ। ਸੋ ਨੌਜਵਾਨ ਮੱਖਣ ਮੱਖੀ ਵਾਲਾ ਸਾਡੀ ਖੇਡ kabaddi ਦਾ ਸੁਪਰਸਟਾਰ ਖਿਡਾਰੀ। ਸੋ ਸ਼ੁਭ ਇੱਛਾਵਾਂ ਨੌਜਵਾਨ ਅੰਬੇ ਦੇ ਵਾਸਤੇ ਨੇ, ਸੋ ਜਿਹਦਾ ਅੱਜ ਮਾਨ ਸਨਮਾਨ ਜਿਹੜਾ ਕੀਤਾ ਗਿਆ, ਅੰਬਾ ਸੁਰ ਸਿੰਘ ਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਬਹੁਤ ਬਹੁਤ ਵਧਾਈ ਜਨਮ ਦਿਨ ਦੀ ਅੰਬੇ ਨੂੰ, ਤੇ ਸੈਕਿੰਡ ਵਧਾਈ ਆ ਗੱਡੀ ਦੀ, ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬੜਾ ਭਾਗਾਂ ਵਾਲਾ ਦਿਨ ਹੈ। ਅੰਬਾ 2021 ਚ ਅਸੀਂ ਇਕੱਠੇ, ਇਹ ਮੇਰਾ ਛੋਟਾ ਵੀਰ ਆ।
ਆ ਲੈ ਲੈ ਮੱਖੀ।
ਹੈਲੋ ਹੈਲੋ ਹੈਲੋ, 2021 ਚ ਅਸੀਂ ਮਤਲਬ ਇਹਨੇ ਗੇਮ ਸਟਾਰਟ ਕੀਤੀ ਸਾਡੇ ਨਾਲ ਸ਼ਹੀਦ ਭਾਈ ਲਖਵੀਰ ਸਿੰਘ kabaddi ਕਲੱਬ ਘਰਿਆਲੇ ਚ। ਉਦੋਂ ਇਹਦੇ ਕੋਲੇ ਕੋਈ ਗੱਡੀ ਨਹੀਂ ਸੀ। ਉਦੋਂ ਸਾਡਾ ਛੋਟਾ ਵੀਰ ਦੁੱਲਾ ਗਲਾਲੀਪੁਰੀਆ ਨੂੰ ਘਰੋਂ ਲੈ ਕੇ ਆਉਂਦਾ ਸੀ, ਘਰੇ ਹੀ ਛੱਡ ਕੇ ਆਉਂਦਾ ਸੀ। ਉਹ ਸੌਰੀ ਯਾਰ, ਘਰੇ ਹੀ ਛੱਡ ਕੇ ਆਉਂਦਾ ਸੀ, ਘਰੋਂ ਹੀ ਲੈ ਕੇ ਆਉਂਦਾ ਸੀ। ਅੱਜ ਪ੍ਰਮਾਤਮਾ ਦੀ ਕਿਰਪਾ ਆ, ਇਹਨੇ ਮਿਹਨਤ ਕੀਤੀ ਦਿਲੋਂ, ਆ ਤੀਜੀ ਗੱਡੀ ਆ ਇਹਨੂੰ ਅੱਜ ਰੇਂਜ ਰੋਵਰ ਜਿਹੜੀ ਮਿਲ ਰਹੀ ਆ। ਇਹ ਕਿਸੇ ਕਿਸੇ ਖਿਡਾਰੀ ਨੂੰ ਮਤਲਬ ਹੁਣ ਤੱਕ ਲਾ ਲਓ ਵੀ ਚੱਲ ਮਿਲੀ ਨਹੀਂ ਅਜੇ, ਤੇ ਪਰਮਾਤਮਾ ਦੀ ਕਿਰਪਾ ਨਾਲ ਪਹਿਲਾ ਆ ਇਹ ਪਲੇਅਰ ਆ, ਤੇ ਪਰਮਾਤਮਾ ਇਹਨੂੰ ਹੋਰ ਤਰੱਕੀਆਂ ਦੇਵੇ, ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ ਤੇ ਹੋਰ ਲੰਬਾ ਖੇਡੇ।
ਜਿੰਦਾਬਾਦ kabaddi ਜਿੰਦਾਬਾਦ। ਸਾਰਿਆਂ ਨੇ ਕਹਿਣਾ kabaddi ਜਿੰਦਾਬਾਦ, ਜਿੰਦਾਬਾਦ, kabaddi ਜਿੰਦਾਬਾਦ।
kabaddi.
ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। kabaddi ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।